ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਤੁਸੀਂ ਵੀ ਸਾਰੇ ਰਾਜੀ ਖੁਸ਼ੀ ਹੋਵੋਗੇ ਨਾ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਹੈ ਨਾ, ਆਪਾਂ ਨੂੰ ਸਾਨੂੰ ਕਈ ਵਾਰ ਕਮੈਂਟ ਆਏ ਆ ਕਈਆਂ ਦੇ, ਕਹਿੰਦੇ ਸਾਡੇ ਜੇ ਕੱਪੜਿਆਂ ਤੇ ਦਾਗ ਲੱਗ ਜਾਂਦੇ ਉਹ ਲਹਿੰਦੇ ਨਹੀਂ ਸੀ, ਕਿਵੇਂ ਲਾਹੀਏ? ਉਹੀ ਤੁਹਾਨੂੰ ਆਪਾਂ ਦੱਸਣ ਲੱਗੇ ਆ। ਤੇ ਉਹ ਦੇਖੋ ਜਿਵੇਂ ਕਰਨ ਦੀ ਲੋਅਰ ਆ, ਕਿਵੇਂ ਦਾਗ ਲੱਗੇ ਪਏ ਆ ਲੋਅਰ ਤੇ, ਤੁਸੀਂ ਰੰਗ ਦੇ ਆਹ ਦੇਖੋ ਕਲਰ ਹਨਾ।
ਰੰਗ।
ਤੇ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਆ, ਬਹੁਤ ਹੀ ਸੌਖੀ ਜਿਹੀ ਟ੍ਰਿਕ ਆ, ਤੁਹਾਨੂੰ ਦੱਸਦੇ ਆ, ਆਜੋ। ਹਾਂਜੀ, ਆਪਾਂ ਕੀ ਕਰਨਾ, ਇਹਦੇ ਲਈ ਆਪਾਂ ਕੋਸਾ ਜਿਹਾ ਪਾਣੀ ਲੈਣਾ ਤੇ ਵਿੱਚ ਆਪਾਂ ਕੀ ਪਾਉਣਾ, ਰੰਗ ਕਾਟ। ਆਪਾਂ ਇਹਦੇ ਵਿੱਚ ਰੰਗ ਕਾਟ ਪਾਉਣਾ ਏ ਥੋੜਾ ਜਿਹਾ ਪਾਣੀ, ਥੋੜਾ ਆਪਾਂ ਕੋਸਾ ਲਿਆ, ਆਪਾਂ ਉਹਨਾਂ ਥਾਂ ਹੀ ਭਿਉਣਾ ਇਹਦੇ ਵਿੱਚ ਜਿੱਥੇ ਜਿੱਥੇ ਆਪਣੇ ਦਾਗ ਲੱਗੇ ਹੋਏ, ਜਿਵੇਂ ਆਹ ਦਾਗ ਲੱਗੇ ਆ ਤੇ ਆਹ ਵੀ ਗਾਂਹ ਨਾ ਵਧੇ, ਪੁੱਠੀ ਸਾਈਡ ਆ, ਪੁੱਠੀ ਸਾਈਡ ਹੀ ਭਿਉਣੀ ਆਪਾਂ, ਉਹਨਾਂ ਉਹਨਾਂ ਥਾਂ ਹੀ ਭਿਉਣਾ ਜਿਵੇਂ ਦਾਗ ਲੱਗੇ ਜਿੱਥੇ ਜਿੱਥੇ ਹੈ ਨਾ, ਕੋਸੇ ਪਾਣੀ 'ਚ। ਆਹ ਦੇਖੋ ਦਾਗ ਲਹਿੰਦੇ ਲੈ, ਕੋਸੇ ਪਾਣੀ 'ਚ ਆਪਾਂ ਭਿਉਂ ਦੇਣਾ। ਥੋੜਾ ਜਿਹਾ ਪਾਣੀ ਵਿੱਚ ਆਪਾਂ ਠੰਡਾ ਪਾ ਦੇਣਾ, ਥੋੜਾ ਠੰਡਾ ਪਾਣੀ ਪਾਉਂਦੀ, ਥੋੜਾ ਆਪਾਂ ਠੰਡਾ ਪਾਣੀ ਪਾਤਾ, ਰੰਗ ਕਾਟ ਪਾ ਨੂੰ ਭਿਉਂ ਕੇ ਰੱਖ ਦੇਣਾ ਘੱਟੋ ਘੱਟ ਅੱਧਾ ਘੰਟਾ, ਪੰਦਰਾਂ ਵੀਹ ਮਿੰਟ ਤੁਸੀਂ ਭਿਉਂ ਕੇ ਰੱਖ ਦਿਓ, ਫਿਰ ਤੁਸੀਂ ਦੇਖਿਓ ਇਹਨੂੰ ਇਹਦਾ ਮੁੱਦਾ ਭਿਉਣਾ, ਜਿੱਥੇ ਦਾਗ ਲੱਗਿਆ ਉਹ ਵਿੱਚ ਪਾਸਾ ਕਰਨਾ। ਹਾਂਜੀ, ਆਪਾਂ ਨੂੰ ਅੱਧਾ ਘੰਟਾ ਹੋ ਗਿਆ, ਤੁਸੀਂ ਦੇਖ ਸਕਦੇ ਹੋ ਦਾਗ ਆ ਲਹਿ ਚੁੱਕਿਆ ਜਮਾ, ਤੇ ਆਹ ਦਾਗ ਦੇਖੋ ਜਮਾ ਹੀ ਫਿੱਕਾ ਹੋ ਗਿਆ, ਦੀਂਦਾ ਵਿੱਚ ਕਰਨ ਤਾਂ ਜਮਾ ਹੀ ਫਿੱਕਾ ਹੋ ਗਿਆ।
ਨਹੀਂ।
ਆਪਾਂ ਇਸ ਤਰ੍ਹਾਂ ਮਲ ਦਾਂਗੇ। ਦੇਖ, ਇਹ ਤਾਂ ਜਮਾ ਲਹਿ ਵੀ ਗਿਆ।
ਚਲੋ ਜੀ, ਲੈ ਵੀ ਗਿਆ।
ਇਹ ਤਾਂ ਬਹੁਤ ਭੈੜਾ ਲੱਗਦਾ ਸੀ ਕਰਨ ਦੀ ਲੋਅਰ ਤੇ, ਪਤਾ ਨਹੀਂ ਕਿਵੇਂ ਲਗਾ ਲਿਆ ਦਾਗ ਕਿੱਥੋਂ। ਤੇ ਇੱਧਰ ਕਲਰ ਪੱਕੇ ਲਾਈ ਬੈਠਾ ਰਹਿੰਦਾ ਏ ਜਦੋਂ ਪੇਂਟਿੰਗ ਵਗੈਰਾ ਕਰਦਾ ਏ, ਤੇ ਦੇਖੋ ਕਿਤੇ ਕੋਈ ਦਾਗ ਨਹੀਂ ਹੈਗਾ। ਲਓ ਜੀ, ਦੋਨੇ ਲੱਤਾਂ ਦੋਨੇ ਸਾਫ਼ ਹੋ ਚੁੱਕੀਆਂ ਇਹਦੀਆਂ ਜਮਾ, ਤੁਸੀਂ ਦੇਖ ਸਕਦੇ ਹੋ ਲੋਅਰ ਤੋਂ ਦਾਗ ਬਿਲਕੁਲ ਲਹਿ ਚੁੱਕੇ ਆ। ਮੈਂ ਤੁਹਾਨੂੰ ਦਿਖਾਉਂਦੀ ਆ, ਦੇਖੋ।
ਉਹੀ ਲੋਅਰ ਆ ਮਿੱਤਰੋ।
ਉਹੀ ਲੋਅਰ ਆ, ਦੋਨੇ ਸਾਰੇ ਦਾਗ ਲਹਿ ਗਏ। ਆ ਦੇਖੋ, ਆ ਵੀ ਹੈਗਾ ਜਿਹੜਾ ਮਾੜਾ ਜਿਹਾ ਜਮਾ ਲਾਈਟ ਹੋ ਗਿਆ,
ਦਿਖਦਾ ਹੀ ਨਹੀਂ।
ਹਾਂਜੀ। ਤੇ ਤੁਸੀਂ ਇਸ ਤਰ੍ਹਾਂ ਹਨਾ ਲੋਅਰ ਤੋਂ ਦਾਗ ਜਾਂ ਕਿਸੇ ਕੱਪੜੇ ਤੇ ਥੋੜੇ ਰੰਗ ਦੇ ਦਾਗ, ਕੋਈ ਦਾਗ ਲੱਗ ਜਾਂਦੇ ਆ ਹਨਾ, ਦਾਗ ਜਿਵੇਂ ਰੰਗ ਪੱਕਾ ਰੰਗ ਲੱਗ ਗਿਆ, ਕੁਛ ਹੋਰ ਲੱਗ ਗਿਆ, ਤੁਸੀਂ ਇੱਦਾਂ ਹਨਾ ਰੰਗ ਕਾਟ ਪਾ ਕੇ ਕੋਸੇ ਜਿਹੇ ਪਾਣੀ ਵਿੱਚ ਰੰਗ ਲਾ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.